ਤੇ ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪੰਜਾਬ ਦੇ jalandhar ਸ਼ਹਿਰ ਦਾ ਚੱਕਾ ਜਾਮ ਕਰ ਦਿੱਤਾ ਗਿਆ ਹੈ। ਸਾਥੀ ਮੁਲਾਜ਼ਮ ਦੇ ਕ/ਤ/ਲ ਤੋਂ ਬਾਅਦ ਰੋਡਵੇਜ਼ ਮੁਲਾਜ਼ਮਾਂ ਦੇ ਵੱਲੋਂ ਮ੍ਰਿਤਕ ਦੇਹ ਨੂੰ ਸੜਕ ਦੇ ਉੱਪਰ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਸ਼ਹਿਰ ਦੇ ਵਿੱਚ ਸਰਕਾਰੀ ਬੱਸਾਂ ਦੀ ਆਵਾਜਾਈ ਬਿਲਕੁਲ ਬੰਦ ਕਰ ਦਿੱਤੀ ਗਈ ਹੈ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਅਤੇ ਕੀ ਹਾਲਾਤ ਨੇ ਸ਼ਹਿਰ ਦੇ, ਉਹ ਵੀ ਤੁਹਾਡੇ ਨਾਲ ਕੱਲੀ ਕੱਲੀ ਜਿਹੜੀ ਜਾਣਕਾਰੀ ਹੈ ਪਹੁੰਚਾਵਾਂਗੇ। ਇਹ ਰੋਡਵੇਜ਼ ਦੇ ਮੁਲਾਜ਼ਮ ਨੇ ਜੋ ਕਿ ਆਪਣੇ ਸਾਥੀ ਦੇ ਲਈ ਇਨਸਾਫ ਦੀ ਮੰਗ ਕਰ ਰਹੇ ਨੇ। ਜਗਜੀਤ ਸਿੰਘ ਜਿਸ ਦਾ ਨਾਮ ਸੀ, ਰੋਡਵੇਜ਼ ਦਾ ਮੁਲਾਜ਼ਮ ਸੀ, ਉਸ ਦਾ ਕ/ਤ/ਲ ਕੀਤਾ ਜਾਂਦਾ ਹੈ ਕੁਰਾਲੀ ਦੇ ਵਿੱਚ, ਜਦੋਂ ਉਹ ਚੰਡੀਗੜ੍ਹ ਤੋਂ ਵਾਪਸ jalandhar ਵੱਲ ਜਾ ਰਿਹਾ ਹੁੰਦਾ ਕਿ ਕੁਰਾਲੀ ਦੇ ਨਜ਼ਦੀਕ ਪਿਕਅਪ ਗੱਡੀ ਤੋਂ ਜਿਹੜਾ ਕਿ ਸਾਈਡ ਲੈਣ ਦੇ ਲਈ ਹੋਰਨ ਵਜਾਇਆ ਜਾਂਦਾ, ਤਾਂ ਫਿਰ ਤੈਸ਼ ਵਿੱਚ ਆਏ ਪਿਕਅਪ ਦੇ ਡਰਾਈਵਰ ਦੇ ਵੱਲੋਂ ਰੋਡਵੇਜ਼ ਦੇ ਮੁਲਾਜ਼ਮ ਦੇ ਉੱਪਰ ਅਟੈਕ ਕੀਤਾ ਜਾਂਦਾ, ਰੋਡ ਦੇ ਨਾਲ ਉਸ ਦੇ ਉੱਪਰ ਵਾਰ ਕੀਤੇ ਜਾਂਦੇ ਨੇ, ਜਿਸ ਕਰਕੇ ਗਹਿਰੇ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਹੋਇਆਂ ਜਗਜੀਤ ਸਿੰਘ ਇਸ ਦੁਨੀਆ ਤੋਂ ਅਲਵਿਦਾ ਆਖ ਜਾਂਦਾ ਹੈ ਅਤੇ ਉਸ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਹ ਮਾਮਲਾ ਲਗਾਤਾਰ ਭਖਿਆ ਹੋਇਆ ਹੈ। ਬੀਤੇ ਕੱਲ ਵੀ ਜਿੱਥੇ ਰੋਸ ਮੁਜ਼ਾਹਰਾ ਕੀਤਾ ਗਿਆ ਸੀ ਰੋਡਵੇਜ਼ ਦੇ ਮੁਲਾਜ਼ਮਾਂ ਦੇ ਵੱਲੋਂ, ਉੱਥੇ ਹੀ ਅੱਜ ਪੋਸਟਮਾਰਟਮ ਤੋਂ ਬਾਅਦ ਜਦੋਂ ਮ੍ਰਿਤਕ ਦੇਹ ਵਾਰਸਾਂ ਨੂੰ ਸੌਂਪੀ ਗਈ ਤਾਂ ਫਿਰ ਰੋਡਵੇਜ਼ ਮੁਲਾਜ਼ਮਾਂ ਦੇ ਵੱਲੋਂ ਉਸ ਮ੍ਰਿਤਕ ਦੇਹ ਨੂੰ ਹਾਈਵੇ ਦੇ ਉੱਪਰ ਰੱਖ ਦਿੱਤਾ ਗਿਆ, ਰੋਸ ਪ੍ਰਦਰਸ਼ਨ ਕੀਤਾ ਗਿਆ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਪਰਿਵਾਰ ਦੇ ਲਈ 1 ਕਰੋੜ ਰੁਪਇਆ ਮੁਆਵਜ਼ਾ ਅਤੇ ਇੱਕ ਜੀ ਦੇ ਲਈ ਸਰਕਾਰੀ ਨੌਕਰੀ ਦਿੱਤੇ ਜਾਣ ਦੀ ਮੰਗ ਦੇ ਉੱਪਰ ਇਹ ਰੋਡਵੇਜ਼ ਦੇ ਮੁਲਾਜ਼ਮ ਅੜੇ ਹੋਏ ਨਜ਼ਰ ਆ ਰਹੇ ਨੇ। ਸੋ ਇਹ ਦੇਖੋ jalandhar ਡਿਪੂ ਦੀਆਂ ਤਸਵੀਰਾਂ ਨੇ। ਬੱਸ ਸਟੈਂਡ ਦੇ ਉੱਪਰ ਜਿਹੜੀਆਂ ਬੱਸਾਂ ਨੇ ਉਹ ਬਾਹਰ ਨਿਕਲ ਨਹੀਂ ਰਹੀਆਂ, ਕਿਉਂਕਿ ਇਹਨਾਂ ਦੇ ਵੱਲੋਂ ਗੇਟ ਤੇ ਹੀ ਮੁਲਾਜ਼ਮਾਂ ਦੇ ਵੱਲੋਂ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ। ਸੈਂਕੜਿਆਂ ਦੀ ਤਾਦਾਦ ਦੇ ਵਿੱਚ ਇਹ ਰੋਡਵੇਜ਼ ਜਿਹੜੇ ਮੁਲਾਜ਼ਮ ਨੇ ਉਹ ਡਟੇ ਹੋਏ ਨੇ। ਇਹਨਾਂ ਮੁਲਾਜ਼ਮਾਂ ਦੇ ਵੱਲੋਂ ਇਹ ਵੀ ਜ਼ਿਕਰ ਕੀਤਾ ਗਿਆ ਕਿ ਰੋਡਵੇਜ਼ ਦੇ ਮੁਲਾਜ਼ਮਾਂ ਦੇ ਹੱਕਾਂ ਦੇ ਉੱਪਰ ਡਾਕਾ ਮਾਰਿਆ ਜਾ ਰਿਹਾ ਹੈ, ਉਹਨਾਂ ਦਾ ਬਣਦਾ ਜਿਹੜਾ ਕਿ ਹੱਕ ਹੈ ਉਹਨਾਂ ਨੂੰ ਨਹੀਂ ਮਿਲ ਰਿਹਾ। ਇੱਥੋਂ ਤੱਕ ਕਿ ਜੋ ਉਹਨਾਂ ਦੀ ਲਾਈਫ ਇੰਸ਼ੋਰੈਂਸ ਵੀ ਹੁੰਦੀ ਹੈ ਉਹ ਵੀ ਘਟਾ ਕੇ ਉਹਨਾਂ ਨੂੰ 3 ਲੱਖ ਰੁਪਏ ਤੱਕ ਦਾ ਕਵਰ ਕੀਤਾ ਗਿਆ। ਪਰ ਜਦੋਂ ਇਸ ਤਰ੍ਹਾਂ ਦੇ ਧੱਕੇਸ਼ਾਹੀ ਦੇ ਕੇਸ ਸਾਹਮਣੇ ਆਉਂਦੇ ਨੇ ਤਾਂ ਉਸ ਵੇਲੇ ਮੁਲਾਜ਼ਮਾਂ ਦੇ ਜਾਣ ਤੋਂ ਬਾਅਦ ਜਾਂ ਮੁਲਾਜ਼ਮਾਂ ਦੇ ਨਾਲ ਅਣਹੋਣੀ ਤੋਂ ਬਾਅਦ ਵਾਰਸਾਂ ਦੇ ਹੱਥ ਕੁਝ ਨਹੀਂ ਲੱਗਦਾ। ਤੇ ਇਸ ਕੇਸ ਦੇ ਵਿੱਚ ਪੀੜਤ ਪਰਿਵਾਰ ਦੇ ਨਾਲ ਕਿਵੇਂ ਇਹ ਰੋਡਵੇਜ਼ ਦੇ ਜਿਹੜੇ ਮੁਲਾਜ਼ਮ ਨੇ ਉਹ ਡਟ ਕੇ ਖੜੇ ਹੋਏ ਨੇ ਅਤੇ ਜਗਜੀਤ ਸਿੰਘ ਦੇ ਲਈ ਇਨਸਾਫ ਦੀ ਤਾਂ ਮੰਗ ਕੀਤੀ ਹੀ ਜਾ ਰਹੀ ਹੈ। ਤੇ ਦੂਜੇ ਪਾਸੇ ਹੁਣ ਇਸ ਮਾਮਲੇ ਦੇ ਵਿੱਚ ਕੱਲ ਜਿਹੜਾ ਕਿ ਮੁਲਾਜ਼ਮਾਂ ਦੇ ਵੱਲੋਂ ਅਲਟੀਮੇਟਮ ਵੀ ਦਿੱਤਾ ਗਿਆ ਸੀ, ਅਲਟੀਮੇਟਮ ਦਿੱਤਾ ਗਿਆ ਸੀ ਕਿ ਕੱਲ ਤੱਕ ਜੇਕਰ ਉਹਨਾਂ ਦੇ ਇਸ ਮਸਲੇ ਦਾ ਹੱਲ ਨਾ ਹੋਇਆ ਜਾਂ ਫਿਰ ਸੁਣਵਾਈ ਨਾ ਹੋਈ ਤਾਂ ਫਿਰ ਉਹ ਪੂਰੇ ਸ਼ਹਿਰ ਦਾ ਚੱਕਾ ਜਾਮ ਕਰ ਦੇਣਗੇ। ਸੋ 10 ਵਜੇ ਤੱਕ ਦਾ ਅਲਟੀਮੇਟਮ ਦਾ ਸਮਾਂ ਸੀ ਅਤੇ 10 ਵਜੇ ਤੋਂ ਉੱਪਰ ਦਾ ਸਮਾਂ ਹੁਣ ਗੁਜ਼ਰ ਚੁੱਕਿਆ, ਤਕਰੀਬਨ 12:15 ਵਜੇ ਦਾ ਟਾਈਮ ਅਤੇ ਹੁਣ ਇਹ ਮੁਲਾਜ਼ਮ ਸੜਕ ਦੇ ਉੱਪਰ ਡਟੇ ਹੋਏ ਨੇ। ਸੋ ਵਧੇਰੇ ਅਪਡੇਟ ਲਈ ਗੱਲਬਾਤ ਕਰਦੇ ਹਾਂ, jalandhar ਤੋਂ ਸਾਡੇ ਪੱਤਰਕਾਰ ਰਾਜੂ ਫੋਨ ਲਾਈਨ ਤੇ ਮੌਜੂਦ ਨੇ। ਸੋ ਰਾਜੂ, ਕੁਝ ਮਸਲੇ ਦਾ ਹੱਲ ਹੁੰਦਾ ਨਜ਼ਰ ਆਇਆ? ਪਹਿਲਾਂ ਅਲਟੀਮੇਟਮ ਦਿੱਤਾ ਗਿਆ, ਕੋਈ ਹੱਲ ਨਹੀਂ ਹੋਇਆ, ਕੋਈ ਗੱਲਬਾਤ ਨਹੀਂ ਸਿਰੇ ਚੜੀ ਤੇ ਹੁਣ ਜਦੋਂ ਚੱਕਾ ਜਾਮ ਹੋਇਆ ਤਾਂ ਕੀ ਹਾਲਾਤ ਨੇ jalandhar ਦੇ?
ਬਿਲਕੁਲ, jalandhar ਦੇ ਵਿੱਚ ਕੱਲ ਨੂੰ ਜਿਹੜਾ ਹੈਗਾ ਹੈ ਉਹ ਪੀਆਰਟੀਸੀ ਤੇ ਪਨਬਸ ਮੁਲਾਜ਼ਮਾਂ ਵੱਲੋਂ ਸਰਕਾਰ ਨੂੰ ਅਲਟੀਮੇਟਮ ਦਿੱਤਾ ਗਿਆ ਸੀਗਾ ਕਿ 10 ਵਜੇ ਤੱਕ ਜਿਹੜਾ ਹੈਗਾ ਹੈ ਉਹਨਾਂ ਵੱਲੋਂ ਵੇਟ ਕੀਤੀ ਜਾਵੇਗੀ ਤੇ ਉਸ ਤੋਂ ਬਾਅਦ ਜਦੋਂ ਬਾਡੀ ਆ ਜਾਵੇਗੀ ਤੇ ਉਹਨਾਂ ਵੱਲੋਂ ਪੱਕੇ ਤਰੀਕੇ ਦੇ ਨਾਲ ਧਰਨਾ ਦਿੱਤਾ ਜਾਵੇਗਾ। ਅੱਜ ਦੀ ਜੇਕਰ ਮੈਂ ਗੱਲ ਕਰਾਂ ਤਾਂ jalandhar ਦੇ ਕਈ ਡਿਪੂ ਜਿਹੜੇ ਨੇ ਉਹਨਾਂ ਵੱਲੋਂ ਬੰਦ ਕਰ ਦਿੱਤੇ ਗਏ ਨੇ। jalandhar depot 1 ਤੇ 2 ਜਿਹੜਾ ਹੈਗਾ ਉਹ ਬੰਦ ਹੈ, ਜਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਸੜਕਾਂ ਦੇ ਉੱਪਰ ਬੈਠੇ ਹੋਏ ਨੇ। 12 ਵਜੇ ਤੱਕ ਦਾ ਜਿਹੜਾ ਹੈ ਉਹ ਸਮਾਂ ਹੁਣ ਸਰਕਾਰ ਨੂੰ ਦੁਬਾਰਾ ਤੋਂ ਜਿਹੜਾ ਹੈ ਇਹਨਾਂ ਵੱਲੋਂ ਦਿੱਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਮੁਲਾਜ਼ਮਾਂ ਦਾ ਕਿ ਜੇਕਰ ਉਹਨਾਂ ਦੀ ਬਾਡੀ ਆ ਜਾਂਦੀ ਹੈ ਜਲਦ ਤੋਂ ਜਲਦ ਤਾਂ ਉਸ ਤੋਂ ਬਾਅਦ ਜੇਕਰ ਮੰਗ ਨਹੀਂ ਮੰਨਦੀ ਸਰਕਾਰ ਤਾਂ ਉਹਨਾਂ ਵੱਲੋਂ ਡੈੱਡ ਬੋਡੀ ਨੂੰ ਲੈ ਕੇ ਜਿਹੜਾ ਹੈ ਉਹ ਸੜਕਾਂ ਦੇ ਉੱਪਰ ਉਤਰਿਆ ਜਾਵੇਗਾ।
ਸੋ ਰਾਜੂ, ਕੱਲ ਤੋਂ ਇਹ ਮੁਲਾਜ਼ਮ ਡਟੇ ਹੋਏ ਹੈਗੇ ਨੇ, ਧਰਨਾ ਦੇ ਰਹੇ ਨੇ, ਕੋਈ ਸਰਕਾਰੀ ਨੁਮਾਇੰਦਾ ਪਹੁੰਚਿਆ ਇਹਨਾਂ ਦੀ ਸਾਰ ਲੈਣ ਦੇ ਲਈ? ਕਿਸੇ ਨੇ ਇਹਨਾਂ ਦੇ ਨਾਲ ਰਾਬਤਾ ਕੀਤਾ ਹੁਣ ਤੱਕ?
ਨਹੀਂ, ਹਜੇ ਤੱਕ ਕਿਸੇ ਵੀ ਤਰੀਕੇ ਦੇ ਨਾਲ ਕੋਈ ਅਪਡੇਟ ਇਸ ਮਾਮਲੇ ਦੇ ਉੱਪਰ ਨਹੀਂ ਆਈ, ਨਾ ਤਾਂ ਸਰਕਾਰ ਵੱਲੋਂ ਕਿਸੇ ਵੀ ਤਰੀਕੇ ਦਾ ਬਿਆਨ ਆਇਆ, ਨਾ ਹੀ।
ਸੋ ਕੀ ਕੀ ਮੁੱਖ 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 ਜਿਹੜੀ ਮੰਗ ਕੀ ਰੱਖੀ ਜਾ ਰਹੀ ਹੈ ਇਸ ਵੇਲੇ? ਜੋ ਮੁਲਾਜ਼ਮ ਨੇ ਇਨਸਾਫ ਦੀ ਤਾਂ ਮੰਗ ਕਰ ਹੀ ਰਹੇ ਨੇ, ਹੋਰ ਕੀ ਡਿਮਾਂਡ ਹੈ ਇਹਨਾਂ ਦੀ?
ਬਿਲਕੁਲ, ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਪਰਿਵਾਰ ਦੇ ਵਿੱਚ ਜਿਹੜਾ ਹੈਗਾ ਇੱਕ ਮੁਲਾਜ਼ਮ ਦੀ ਧਰਮ ਪਤਨੀ ਤੇ ਉਸਦੇ ਦੋ ਬੱਚੇ ਨੇ ਜੋ ਉਹਨਾਂ ਦੀ ਉਮਰ ਬਹੁਤ ਛੋਟੀ ਹੈ ਤੇ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਪਰਿਵਾਰ ਦੇ ਵਿੱਚ ਉਸਦੀ ਧਰਮ ਪਤਨੀ ਨੂੰ ਸਰਕਾਰੀ ਨੌਕਰੀ ਤੇ 1 ਕਰੋੜ ਰੁਪਈਆ ਜਿਹੜਾ ਹੈਗਾ ਹੈ ਪਰਿਵਾਰ ਨੂੰ ਮਾਲੀ ਸਹਾਇਤਾ ਜਿਹੜੀ ਉਹ ਦਿੱਤੀ ਜਾਵੇ, ਜਿਸ ਦੀ ਮੰਗ ਹਜੇ ਵੀ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਇਹਨਾਂ ਵੱਲੋਂ।
ਸੋ ਬੇਸ਼ੱਕ ਇਹ ਜਿਹੜਾ ਕਿ ਧਰਨਾ ਪ੍ਰਦਰਸ਼ਨ ਹੈ ਉਹ ਪੀੜਤ ਪਰਿਵਾਰ ਦੇ ਇਨਸਾਫ ਦੇ ਲਈ ਕੀਤਾ ਜਾ ਰਿਹਾ, ਪਰ ਇਸ ਵੇਲੇ ਚੱਕਾ ਜਾਮ ਹੈ, ਸਰਕਾਰੀ ਬੱਸਾਂ ਨਹੀਂ ਚੱਲ ਰਹੀਆਂ, ਸੋ ਮੁਸਾਫਰ ਵੀ ਦਿੱਕਤਾਂ ਦਾ ਸਾਹਮਣਾ ਕਰ ਰਹੇ ਨੇ।
ਜੀ ਬਿਲਕੁਲ, ਕਈ ਜਿਹੜੇ ਡਿਪੂ ਨੇ, ਬੱਸ ਸਟੈਂਡ ਨੇ ਉਹ ਬੰਦ ਕੀਤੇ ਗਏ ਨੇ, ਸਰਕਾਰੀ ਬੱਸਾਂ ਕੋਈ ਵੀ ਨਹੀਂ ਚੱਲ ਰਹੀਆਂ ਨੇ, ਪ੍ਰਾਈਵੇਟ ਬੱਸਾਂ ਚੱਲ ਰਹੀਆਂ ਨੇ ਤੇ ਹਰੇਕ ਰੂਟ ਦੀਆਂ ਬੱਸਾਂ ਜਿਹੜੀਆਂ ਨੇ ਉਹ ਪੀਆਰਟੀਸੀ ਪਨਬਸ ਮੁਲਾਜ਼ਮਾਂ ਵੱਲੋਂ ਬੰਦ ਕੀਤੀਆਂ ਗਈਆਂ ਨੇ, ਜਿਸ ਦੇ ਨਾਲ ਅਨੁਭਵ ਹੈ ਕਿ ਨੁਕਸਾਨ ਕਿਤੇ ਨਾ ਕਿਤੇ ਆਮ ਜਨਤਾ ਨੂੰ ਝੱਲਣਾ ਪੈ ਰਿਹਾ ਹੈ, ਜਿੱਥੇ ਬੱਸਾਂ ਦੇ ਜਿਹੜੇ ਨੇ ਉਹ ਰੇਟ ਘੱਟ ਹੁੰਦੇ ਨੇ।
ਸੋ ਧੰਨਵਾਦ ਗੱਲਬਾਤ ਕਰਨ ਲਈ। ਬਾਕੀ ਜਿਸ ਤਰ੍ਹਾਂ ਦੇ ਨਾਲ ਇਹ ਮਾਹੌਲ, ਮੁੱਦਾ ਕਾਫੀ ਜ਼ਿਆਦਾ ਭਖਿਆ ਹੋਇਆ ਹੈਗਾ jalandhar ਸ਼ਹਿਰ ਦਾ, ਇਹ ਜਿਹੜਾ ਕਿ ਵਾਕਿਆ ਹੈ ਜਦੋਂ ਮੁਲਾਜ਼ਮਾਂ ਦੇ ਵੱਲੋਂ ਆਪਣੇ ਸਾਥੀ ਜਗਜੀਤ ਸਿੰਘ ਦੇ ਲਈ ਇਨਸਾਫ ਦੇ ਲਈ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਡਟੇ ਹੋਏ ਨੇ ਮੁਲਾਜ਼ਮ, ਪਿਛਲੇ ਤਕਰੀਬਨ 24 ਘੰਟੇ ਤੋਂ ਵੱਧ ਦਾ ਸਮਾਂ ਬੀਤ ਚੁੱਕਿਆ jalandhar ਦੇ ਵਿੱਚ। ਇਸੇ ਤਰ੍ਹਾਂ ਹੀ ਇਹ ਪਨਬਸ ਰੋਡਵੇਜ਼ ਦੇ ਜਿਹੜੇ ਮੁਲਾਜ਼ਮ ਨੇ, ਉਹ ਆਪਣੇ ਸਾਥੀ ਦੇ ਲਈ ਇਨਸਾਫ ਦੀ ਮੰਗ ਕਰ ਰਹੇ ਨੇ। ਜਗਜੀਤ ਸਿੰਘ, ਜਿਸ ਦਾ ਕੁਰਾਲੀ ਦੇ ਵਿੱਚ ਕਤਲ ਕੀਤਾ ਜਾਂਦਾ ਹੈ ਤੇ jalandhar roadways depot ਦਾ ਮੁਲਾਜ਼ਮ ਸੀ ਜਗਜੀਤ ਸਿੰਘ, ਜੋ ਕਿ ਚੰਡੀਗੜ੍ਹ ਤੋਂ ਵਾਪਸ jalandhar ਜਾ ਰਿਹਾ ਹੁੰਦਾ ਕਿ ਕੁਰਾਲੀ ਦੇ ਨਜ਼ਦੀਕ ਪਿਕਅਪ ਗੱਡੀ ਤੋਂ ਸਾਈਡ ਲਾਈਨ ਦੇ ਜਦੋਂ ਹਾਰਨ ਮਾਰਦਾ ਤਾਂ ਫਿਰ ਤੈਸ਼ ਵਿੱਚ ਆਏ ਪਿਕਅਪ ਵਾਲੇ ਦੇ ਵੱਲੋਂ ਜਗਜੀਤ ਸਿੰਘ ਦੇ ਉੱਪਰ ਅਟੈਕ ਕਰ ਦਿੱਤਾ ਜਾਂਦਾ, ਜਿਸ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ।